ਪ੍ਰਧਾਨ ਜੀ, ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਅਮਨਦੀਪ ਸਿੰਘ ਤਨੇਜਾ ਜੀ, ਵਾਰਡ ਨੰਬਰ ਨੌਂ ਤੋਂ ਕੌਂਸਲਰ, ਤੇ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ। ਉਸ ਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਉਹ। ਅਸੀਂ ਬਹੁਤ ਧੰਨਵਾਦੀ ਹਾਂ ਐਸਐਸਪੀ ਮੈਡਮ ਜੋਤੀ ਯਾਦਵ ਜੀ ਅਤੇ ਮਾਛੀਵਾੜਾ ਪੁਲਿਸ, ਜੋ ਕਿ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਹਰੇਕ ਵਾਰਡ 'ਚ ਮਤੇ ਪਾ ਕੇ ਵੀ ਦਿੱਤੇ ਹਨ ਤੇ ਉਹਨਾਂ ਦਾ ਪੂਰਾ ਸਹਿਯੋਗ ਵੀ ਦੇ ਰਹੇ ਹਾਂ। ਅ ਸਾਡਾ ਮਾਛੀਵਾੜਾ ਪੁਲਿਸ ਪੂਰਾ ਸਹਿਯੋਗ ਕਰ ਰਹੀ ਹੈ ਕਿ ਮਾਛੀਵਾੜੇ 'ਚ ਬਹੁਤ ਜ਼ਿਆਦਾ ਠੱਲ ਪੈ ਗਈ ਨਸ਼ਿਆਂ ਨੂੰ। ਸਾਨੂੰ ਨਹੀਂ ਲੱਗਦਾ ਹੁਣ ਕੋਈ ਉਹ ਬਚਿਆ ਹੋਊ ਮਾਛੀਵਾੜੇ ਸ਼ਹਿਰ 'ਚ ਨਸ਼ੇ ਵਾਲਾ। ਧੰਨਵਾਦ।
ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਨਸ਼ਿਆਂ ਨੂੰ ਲੈ ਕੇ ਕੀ ਅਪੀਲ ਹੈ ਤੁਹਾਡੀ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਪੰਜਾਬ ਪੁਲਿਸ, ਆਪਣੀ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ, ਇਹਨਾਂ ਦਾ ਪੂਰਾ ਸਹਿਯੋਗ ਦਿਓ। ਜੇ ਕੋਈ ਮਾਛੀਵਾੜੇ 'ਚ ਸ਼ਹਿਰ 'ਚ ਨਸ਼ਾ ਵੇਚਦਾ ਜਾਂ ਵਿਕਦਾ ਤੇ ਮਾਛੀਵਾੜਾ ਪੁਲਿਸ ਨੂੰ ਇਤਲਾਹ ਕਰੋ। ਅੱਬ ਵੈਸੇ ਤਾਂ ਮਾਛੀਵਾੜਾ ਪੁਲਿਸ ਨੇ ਸਾਰਾ ਹੀ ਨਸ਼ਾ, ਮਾਛੀਵਾੜੇ 'ਚੋਂ ਜਿੰਨੇ ਵੀ ਨਸ਼ੇ ਵੇਚਣ ਵਾਲੇ ਸੀਗੇ, ਸਾਰਿਆਂ ਨੂੰ ਠੱਲ ਪਾ ਦਿੱਤੀ ਆ। ਤੇ ਧੰਨਵਾਦ ਜੀ।
ਪ੍ਰਧਾਨ ਜੀ, ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਅਮਨਦੀਪ ਸਿੰਘ ਤਨੇਜਾ ਜੀ, ਵਾਰਡ ਨੰਬਰ ਨੌਂ ਤੋਂ ਕੌਂਸਲਰ, ਤੇ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ। ਉਸ ਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਉਹ। ਅਸੀਂ ਬਹੁਤ ਧੰਨਵਾਦੀ ਹਾਂ ਐਸਐਸਪੀ ਮੈਡਮ ਜੋਤੀ ਯਾਦਵ ਜੀ ਅਤੇ ਮਾਛੀਵਾੜਾ ਪੁਲਿਸ, ਜੋ ਕਿ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਹਰੇਕ ਵਾਰਡ 'ਚ ਮਤੇ ਪਾ ਕੇ ਵੀ ਦਿੱਤੇ ਹਨ ਤੇ ਉਹਨਾਂ ਦਾ ਪੂਰਾ ਸਹਿਯੋਗ ਵੀ ਦੇ ਰਹੇ ਹਾਂ। ਅ ਸਾਡਾ ਮਾਛੀਵਾੜਾ ਪੁਲਿਸ ਪੂਰਾ ਸਹਿਯੋਗ ਕਰ ਰਹੀ ਹੈ ਕਿ ਮਾਛੀਵਾੜੇ 'ਚ ਬਹੁਤ ਜ਼ਿਆਦਾ ਠੱਲ ਪੈ ਗਈ ਨਸ਼ਿਆਂ ਨੂੰ। ਸਾਨੂੰ ਨਹੀਂ ਲੱਗਦਾ ਹੁਣ ਕੋਈ ਉਹ ਬਚਿਆ ਹੋਊ ਮਾਛੀਵਾੜੇ ਸ਼ਹਿਰ 'ਚ ਨਸ਼ੇ ਵਾਲਾ। ਧੰਨਵਾਦ।
ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਨਸ਼ਿਆਂ ਨੂੰ ਲੈ ਕੇ ਕੀ ਅਪੀਲ ਹੈ ਤੁਹਾਡੀ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਪੰਜਾਬ ਪੁਲਿਸ, ਆਪਣੀ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ, ਇਹਨਾਂ ਦਾ ਪੂਰਾ ਸਹਿਯੋਗ ਦਿਓ। ਜੇ ਕੋਈ ਮਾਛੀਵਾੜੇ 'ਚ ਸ਼ਹਿਰ 'ਚ ਨਸ਼ਾ ਵੇਚਦਾ ਜਾਂ ਵਿਕਦਾ ਤੇ ਮਾਛੀਵਾੜਾ ਪੁਲਿਸ ਨੂੰ ਇਤਲਾਹ ਕਰੋ। ਅੱਬ ਵੈਸੇ ਤਾਂ ਮਾਛੀਵਾੜਾ ਪੁਲਿਸ ਨੇ ਸਾਰਾ ਹੀ ਨਸ਼ਾ, ਮਾਛੀਵਾੜੇ 'ਚੋਂ ਜਿੰਨੇ ਵੀ ਨਸ਼ੇ ਵੇਚਣ ਵਾਲੇ ਸੀਗੇ, ਸਾਰਿਆਂ ਨੂੰ ਠੱਲ ਪਾ ਦਿੱਤੀ ਆ। ਤੇ ਧੰਨਵਾਦ ਜੀ।
ਪ੍ਰਧਾਨ ਜੀ, ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਅਮਨਦੀਪ ਸਿੰਘ ਤਨੇਜਾ ਜੀ, ਵਾਰਡ ਨੰਬਰ ਨੌਂ ਤੋਂ ਕੌਂਸਲਰ, ਤੇ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ। ਉਸ ਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਉਹ। ਅਸੀਂ ਬਹੁਤ ਧੰਨਵਾਦੀ ਹਾਂ ਐਸਐਸਪੀ ਮੈਡਮ ਜੋਤੀ ਯਾਦਵ ਜੀ ਅਤੇ ਮਾਛੀਵਾੜਾ ਪੁਲਿਸ, ਜੋ ਕਿ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਹਰੇਕ ਵਾਰਡ 'ਚ ਮਤੇ ਪਾ ਕੇ ਵੀ ਦਿੱਤੇ ਹਨ ਤੇ ਉਹਨਾਂ ਦਾ ਪੂਰਾ ਸਹਿਯੋਗ ਵੀ ਦੇ ਰਹੇ ਹਾਂ। ਅ ਸਾਡਾ ਮਾਛੀਵਾੜਾ ਪੁਲਿਸ ਪੂਰਾ ਸਹਿਯੋਗ ਕਰ ਰਹੀ ਹੈ ਕਿ ਮਾਛੀਵਾੜੇ 'ਚ ਬਹੁਤ ਜ਼ਿਆਦਾ ਠੱਲ ਪੈ ਗਈ ਨਸ਼ਿਆਂ ਨੂੰ। ਸਾਨੂੰ ਨਹੀਂ ਲੱਗਦਾ ਹੁਣ ਕੋਈ ਉਹ ਬਚਿਆ ਹੋਊ ਮਾਛੀਵਾੜੇ ਸ਼ਹਿਰ 'ਚ ਨਸ਼ੇ ਵਾਲਾ। ਧੰਨਵਾਦ।
ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਨਸ਼ਿਆਂ ਨੂੰ ਲੈ ਕੇ ਕੀ ਅਪੀਲ ਹੈ ਤੁਹਾਡੀ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ।